ਸਰਨ ਜੋਗ ਸੁਨ ਸਰਣੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਬੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗ ਲੈਨ।
ਮੰਮਾ, ਭੁੱਖ ਲੱਗੀ ਮੈਨੂੰ, ਛੇਤੀ ਕਰੋ।
ਪੁੱਤ, ਆਵੇ ਕਰਨ ਤੇ ਡਈ ਆ ਛੇਤੀ ਛੇਤੀ। ਆ ਵੇਖੋ, ਇੱਕ ਰੋਟੀ ਪੱਕ ਗਈ, ਦੇਣ ਲੱਗੀ ਆ ਆਪਣੇ ਪੁੱਤ ਨੂੰ। ਕਿੰਨੀ ਕੁ ਭੁੱਖ ਲੱਗੀ ਸੀ ਮੇਰੇ ਪੁੱਤ ਨੂੰ?
ਜ਼ਿਆਦੀ।
ਜ਼ਿਆਦੀ ਲੱਗੀ ਸੀ? ਤੇ ਜਦੋਂ ਮੈਂ ਹੁਣੇ ਅੱਗੇ ਪੁੱਛਿਆ ਸੀ ਨਾ, ਉਦੋਂ ਪਤਾ ਤੈਨੂੰ ਭੁੱਖ ਹੈ ਨਹੀਂ ਸੀ। ਤੇ ਮਿੰਟ ਚ ਆਉਂਦੀ ਤੈਨੂੰ ਭੁੱਖ ਲੱਗ ਜਾਂਦੀ ਫਿਰ। ਆਹ, ਮੇਰੀ ਗੱਲ ਸੁਣ ਲੈ ਹੁਣ ਇੱਧਰ ਮੇਰਾ ਪੁੱਤ। ਮੈਂ ਸੋਹਣਾ ਬਾਊ ਬਣਾਇਆ ਈ, ਵੇਖ ਲੈ ਹੁਣ ਨਵਾ ਧਵਾ ਕੇ, ਤੇ ਹੁਣ ਗੰਦਾ ਨਹੀਂ ਹੋਣਾ ਚਾਹੀਦਾ।
ਠੀਕ ਆ।
ਠੀਕ ਆ, ਲੋ ਲੈ ਜਾਓ ਅੰਦਰ, ਮੈਂ ਹੋਰ ਲੈ ਕੇ ਆਉਣੀ, ਬਹਿ ਕੇ ਖਾਓ।
ਆ ਗਿਆ ਮੇਰਾ ਪੁੱਤ?
ਆ ਗਿਆ ਪਾਪਾ।
ਰੋਟੀ ਲੈਂਦੀ ਐ?
ਲੈਂਦੀ, ਹਾਂਜੀ ਪਾਪਾ।
ਚੱਲ ਇੱਕ ਥਾਂ ਬੈਠ ਕੇ ਖਾ ਲੋ।
ਠੀਕ ਆ।
ਖਲਾਰਾ ਨਾ ਪਾਈਂ, ਨਹੀਂ ਤੇ ਮੰਮਾ ਨੇ ਬਹੁਤ ਗੁੱਸੇ ਹੋਣਾ, ਪਤਾ ਨਾ ਤੈਨੂੰ ਤੇਰੀ ਮੰਮਾ ਦਾ। ਖਾ ਲਾ ਚੁੱਪ ਕਰਕੇ, ਠੀਕ ਆ? ਖਾ ਕੇ ਤੇ ਸੋਹਣਾ ਬਾਊ ਬਣਿਆ ਨਾ, ਮਿੱਟੀ ਨਾਲ ਨਹੀਂ ਖੇਡਣਾ, ਲਿਬੜਨਾ ਨਹੀਂ ਆ, ਠੀਕ ਆ?
ਠੀਕ ਆ।
ਏਸੀ ਚੱਲਣ ਡਿਆ, ਰੋਟੀ ਖਾ ਕੇ ਇੱਥੇ ਬੈਠ ਕੇ ਕਾਰਟੂਨ ਵੇਖ ਲਓ।
ਠੀਕ ਆ।
ਠੀਕ ਆ? ਮੈਂ ਟੀਵੀ ਤੇ ਲਾ ਦਿੰਨਾ ਵਾਂ।
ਠੀਕ ਆ।
ਠੀਕ ਆ? ਹਾਂ, ਖਾ ਲਓ ਰੋਟੀ। ਬਹੁਤ ਭੁੱਖ ਲੱਗੀ? ਕਿੰਨੀ ਕੁ?
ਜ਼ਿਆਦੀ।
ਜ਼ਿਆਦੀ? ਠੀਕ ਆ। ਤੂੰ ਤੇ ਪੁੱਤ ਮੰਗ ਲਈ ਆ, ਟਾਈਮ ਨਾਲ ਤੈਨੂੰ ਮਿਲ ਗਈ ਆ। ਮੈਂ ਕਹਿ ਤਾ ਨਾ, ਮੇਰੇ ਉਹਨੇ ਗਲ ਪੈ ਜਾਣਾ ਈ, ਮੈਨੂੰ ਗੁੱਸੇ ਹੋਣਾ ਉਹਨੇ।
ਹਾਂ।
ਹਾਂ।
ਮੰਮਾ ਨੂੰ ਦੱਸ ਦੂੰਗਾ ਮੈਂ।
ਕੀ ਦੱਸੂਗਾ ਮੰਮਾ ਨੂੰ?
ਕਹੂੰਗਾ, ਮੈਂ ਰੋਟੀ ਖਾ, ਮੰਮਾ ਕੋਲੋਂ ਖਾਣੀ।
ਅੱਛਾ, ਤੂੰ ਵੀ ਮੰਮਾ ਦਾ ਹੀ ਬਣਨਾ ਵਾ?
ਹਾਂ।
ਤੂੰ ਕਿਹੜਾ ਪਾਪਾ ਦਾ ਬਣਨਾ ਵਾ?
ਤੁਹਾਡਾ ਵੀ ਮੈਂ।
ਠੀਕ ਆ, ਚੱਲ ਖਾਓ ਰੋਟੀ।
ਠੀਕ ਆ।
ਰੋਟੀਆਂ ਤੇ ਗਈਆਂ ਪੱਕ, ਕਿਤੇ ਕਿੰਨੀ ਗਰਮੀ ਆ। ਹਾਂ, ਵੀ ਆਪ ਮੁੰਡੇ ਦੇ ਨਾਲ ਹੀ ਏਸੀ 'ਚ ਬਹਿ ਗਿਆ ਵਾ ਵੀ ਲਾਗੋਂ ਕੋਈ ਤੇ ਕੰਮ ਹੀ ਕਰਾ ਦਾਂ। ਬੰਬੀ ਦਾ ਕੰਮ ਹੀ ਮਸ਼ਹੂਰ ਹੀ ਉਹ ਵੀ ਉੱਥੇ ਪਤਾ ਨਹੀਂ ਕਿੰਨਾ ਕੁ ਕੰਮ ਪੈਂਦਾ ਇਹਨੂੰ। ਹਾਂ, ਉੱਥੇ ਹੀ ਕੰਮ ਕੰਮ। ਲੋਕਾਂ ਦੇ ਬੰਦੇ ਲਾਗੋਂ ਕਹਿਰਾਂ ਦਾ ਕੰਮ ਕਰਾਉਂਦੇ ਈ ਓ, ਤੇ ਇਹ ਕਾਹੇ ਜੋਗਾ ਵੀ ਨਹੀਂ ਆ। ਥੱਕਿਆ ਹੀ ਰਹਿੰਦਾ, ਜਦੋਂ ਵੇਖ ਲਓ ਥੱਕਿਆ ਹੀ ਰਹਿੰਦਾ ਕਿਤੇ। ਵੇਖੀਂ, ਹੁਣ ਜਦੋਂ ਮੈਂ ਕਿਹਾ ਨਾ ਵੀ ਪਿੰਡ ਚੱਲੀਏ, ਰੱਖੜੀ ਆਈ ਆ, ਵੇਖੀਂ ਨਾਲ ਹੀ ਜੀ ਨੂੰ ਕੁਛ ਹੋ ਜਾਣਾ ਵੀ ਜਾਣਾ ਪੈਣਾ ਨਾਲ। ਤੇ ਵਿਹਲੇ ਨੂੰ ਇੱਥੇ ਮੈਂ ਪਕਾ ਪਕਾ ਰੋਟੀਆਂ ਦੇਈ ਜਾਵਾਂ, ਉਹ ਬੜੀਆਂ। ਇਹੋ ਜੀ ਮੈਂ ਬੰਨੇ ਵੱਢ ਕੇ ਆਇਆ, ਮੈਂ ਝੋਨੇ 'ਚ ਕੱਖ ਕੱਢ ਕੇ ਆਇਆ। ਇਹੀ ਨਹੀਂ ਕੰਮ ਮਾਣ। ਪਕਾਤੀਆਂ, ਆਪੇ ਪਾ ਕੇ ਖਾ ਲਊਗਾ ਕਿ ਜਦੋਂ ਭੁੱਖ ਲੱਗੂਗੀ। ਮੈਂ ਉਹ ਭਗਤ ਕਰਦੀ ਫਿਰਾਂ ਇਹਦੀ।
ਗਰਮੀ ਬਹੁਤ ਜ਼ਿਆਦਾ ਵਾ, ਤੁਰ ਕੇ ਆਈ ਆ। ਇਹਨਾਂ ਦੇ ਨਾ ਮੋੜ ਤੋਂ ਵੀ ਨਾ ਕੱਖ ਨਹੀਂ ਮਿਲਦਾ ਹੈਗਾ, ਕੇ ਆਉਣਾ ਪੈਂਦਾ ਵਾ।
ਭੂਆ ਇਹ ਕਿੱਧਰ ਆ ਗਈ ਅੱਜ ਮੂੰਹ ਚੁੱਕ ਕੇ? ਲੈ ਵੀ ਭਰਾ ਭਰਜਾਈ ਇਹਦੇ ਮਰ ਗਏ, ਇਹ ਨਹੀਂ ਆਉਣੋਂ ਹਟਦੀ ਕਿਤੇ ਇੱਥੋਂ। ਹਾਏ ਹਾਏ, ਨਾਲ ਬੈਗ ਵੀ ਚੁੱਕੀ ਆਈ ਓ। ਸਿਆਪਾ।
ਪਹਿਲੇ ਵਾਲੀ ਗੱਲ ਨਹੀਂ ਬਣਦੀ। ਅੱਗੇ ਮੈਂ ਆਉਣਾ ਤੇ ਮੇਰੇ ਭਰਾ ਨੇ ਗਾੜੀਆਂ ਦੀ ਆਉਣਾ ਲੈਣ ਮੈਨੂੰ, ਭਰਜਾਈ ਮੇਰੇ ਨੂੰ ਚਾਅ ਚੜ ਜਾਣਾ। ਹੁਣ ਤੇ ਕਿਤੇ ਪਤਾ ਨਹੀਂ ਲੱਗਦਾ ਕਿੱਥੇ ਰਹਿੰਦੇ ਆ, ਅੰਦਰੇ ਵੜੇ ਰਹਿੰਦੇ ਆ। ਮੈਂ ਬੂਹਾ ਵੀ ਖੜਕਾਇਆ ਤੇ ਵੇਖ ਲਾ ਕੋਈ ਨਹੀਂ ਨਿਕਲਿਆ ਬਾਹਰ। ਇਹਨਾਂ ਨੂੰ ਪਤਾ ਹੀ ਨਹੀਂ ਕੌਣ ਆਇਆ ਸਾਡੇ ਘਰ। ਕੋਈ ਨਹੀਂ ਦੀਦਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ।
ਬੜੀ ਦੁਪਹਿਰ ਮਾਰ ਕੀਤੀ ਜੇ ਤੁਸੀਂ।
ਆਹੋ, ਮੇਰਾ ਜੀ ਕਰ ਆਇਆ ਮਿਲਣ ਨੂੰ। ਮੈਂ ਕਿਹਾ ਰੱਖੜੀ ਲੈ ਜਾ, ਨਾਲੇ ਰੱਖੜੀ ਆਈ ਆ।
ਤੇ ਫੋਨ ਹੀ ਕਰ ਦਿੰਦੇ ਤੁਸੀਂ।
ਮੈਂ ਕੀਤਾ ਨਹੀਂ ਫਿਰ, ਇੱਕ ਤੇ ਫੋਨ 'ਚ ਪੈਸੇ ਨਾ, ਤੇ ਮੈਂ ਕਿਸੇ ਦੇ ਫੋਨ ਤੋਂ ਕਿੱਦਾਂ ਕਰਦੀ।
ਚਲ ਬਹੁ ਫਿਰ, ਮੈਂ ਪਾਣੀ ਲਿਆਵਾਂ।
ਆਹੋ, ਮੈਂ ਬਾਹਰ ਅੱਗੇ ਵੇਖਣ ਡਈ ਆ ਵੀ ਕੋਈ ਨਹੀਂ ਦਿਸਣ ਡਿਆ, ਅੰਦਰ ਹੀ ਆ ਲੱਗਦੇ।
ਗਰਮੀ ਕਹਿਰਾਂ ਦੀ ਭੂਆ, ਬਾਹਰ ਨਿਕਲ ਕੇ ਕੀ ਕਰਨਾ ਵਾ? ਬਾਹਰ ਇਹ ਕੀ?
ਆ ਲੈ, ਆ ਰੱਖ ਲਾ। ਇਹ ਮਿੱਠਾ ਲਿਆਈ ਹੈ ਰੱਖੜੀ ਨਾਲ, ਤੇ ਬਾਅਦ ਚ ਮੈਂ ਲੈਣੀ ਆ ਬੰਨਣ ਲੱਗਿਆ।
ਭੂਆ ਅੰਦਰ ਚਲ ਜਾਓ, ਸਾਬੀ ਅੰਦਰ ਹੈ, ਫਤਿਹ ਵੀ ਅੰਦਰ ਹੈ।
ਚਲ ਠੀਕ, ਮੈਂ ਅੰਦਰੇ ਚਲ ਜਾਨੀ ਆ ਫਿਰ।
ਜਾਓ ਅੰਦਰ। ਆਹੇ ਜੀ, ਮੈਂ ਮਿੱਠਾ ਲਿਆਈ ਆ। ਹਾਂ, ਅੱਧਾ ਕਿਲੋ ਦਾ ਡੱਬਾ ਲਿਆਈ, ਮਿੱਠਾ ਲਿਆਈ ਆ ਇੱਥੇ। ਆ ਮਿੱਠੇ ਗੁਣਾ ਥੋੜੇ ਆਏ। ਲੈ ਵੀ ਕਿੱਦਾਂ ਗਰਮੀ ਨਾਲ ਬੇਦਲ ਹੋਈ ਤੇ ਤੂੰ ਟਿਕ ਜਾ ਘਰ ਕਿਤੇ। ਇਹਦੀਆਂ ਨਹੁੰਆਂ ਵੀ ਨੀ ਲੈ ਵੀ ਇਹਨੂੰ ਡੱਕਦੀਆਂ ਵੀ ਘਰ ਡੱਕੀ ਰਹਿ। ਰਹੂਗੀ ਹੁਣ ਮੇਰਾ ਸਿਰ ਖਾਊਗੀ, ਨਾਲੇ ਮੱਤਾਂ ਦਊਗੀ।
ਸਾਬੀ।
ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੁੱਤ ਭੂਆ ਆਈ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮੱਥਾ ਟੇਕੋ।
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਫਤਿਹ, ਠੀਕ ਵਾ? ਹਾਂ, ਹੋਰ?
ਬਹਿ ਜਾਓ ਭੂਆ ਜੀ, ਤੁਸੀਂ ਫੋਨ ਹੀ ਕਰ ਦਿੰਦੇ, ਮੈਂ ਚੱਲ ਮੋੜ ਤੋਂ ਹੀ ਲੈ ਆਉਂਦਾ ਤੁਹਾਨੂੰ, ਗਰਮੀ ਕਿੰਨੀ ਆ।
ਪੈਸੇ ਮੁੱਕੇ ਸੀ ਫੋਨ ਵਿੱਚ।
ਅੱਛਾ।
ਤੇ ਫਿਰ ਮੈਂ ਕਿਹਾ ਚੱਲ ਕੀ ਕਿਸੇ ਦੇ ਕਰਨਾ ਵਾ, ਘਰ ਉਹ ਵੀ ਉਦਾਂ ਦੀਆਂ ਹੀ ਆ, ਉਹ ਕਿਹੜੀਆਂ ਆਖੇ ਲੱਗਦੀਆਂ ਵਾ।
ਅੱਛਾ।
ਆ ਤੇ ਫਿਰ ਮੈਂ ਆ ਗਈ, ਮੈਂ ਕਿਹਾ ਚੱਲ ਮੈਂ ਤੁਰ ਕੇ ਚੱਲ ਜਾਨੀ, ਕੀ ਖੇਚਲ ਦੇਣੀ।
ਪੀਤਾ ਪਾਣੀ ਪੂਣੀ?
ਨਹੀਂ, ਗਈ ਹੈ ਸੁੱਖ ਲੈਣ ਪਾਣੀ।
ਠੀਕ ਆ।
ਆਹੋ।
ਸੁੱਖ ਲੈ ਆ ਪਾਣੀ, ਮੈਂ ਵੇਖਦਾ ਵਾਂ। ਚੱਲ ਤੁਸੀਂ ਬਹੁਤ ਏਸੀ ਚੱਲਣ ਡਿਆ ਵਾ।
ਹਾਂ ਚੱਲ ਕੋਈ ਨੀ, ਲੈ ਆਉਂਦੀ, ਬਹਿ ਜਾ ਤੂੰ।
ਤੇ ਆਹੋ, ਉਹ ਕੋਈ ਨਹੀਂ, ਮੈਂ ਕਹਿਣਾ ਉਹਨੂੰ।
ਠੀਕ ਆ।
ਪੁੱਤ ਤੁਸੀਂ ਬੈਠੋ, ਠੀਕ ਆ? ਆਹੋ।
ਆ ਜਾ ਫਤਿਹ, ਆ ਜਾ। ਹੋਰ ਸਕੂਲ ਜਾਣਾ ਹੁੰਦਾ ਵਾ? ਹੈਂ, ਅੱਜ ਛੁੱਟੀ ਆ? ਹਾਂ ਹਾਂ, ਅੱਛਾ, ਪੜਦਾ ਹੁੰਦਾ ਵਾ? ਅੱਛਾ, ਆ ਜਾ ਮੇਰੇ ਕੋਲ ਆ। ਹਾਂ, ਅੱਜ ਕਿੰਨੀਆਂ ਛੁੱਟੀਆਂ ਵਾ? ਦੋ ਵਾ? ਅੱਛਾ, ਸੋਮਵਾਰ ਸਕੂਲ ਜਾਣਾ ਵਾ? ਹਾਂ ਹਾਂ, ਚੱਲ।
ਸੁੱਖ, ਤੂੰ ਪਾਣੀ ਲੈ ਕੇ ਚੱਲੀ ਫੋਕਾ, ਮੈਂ ਠੰਡਾ ਲੈ ਕੇ ਆਉਣਾ ਵਾ।
ਦੱਸੋ। ਆਹੋ, ਠੰਡਾ ਲੈ ਆਓ ਤੁਸੀਂ। ਆਪ ਜਦੋਂ ਜਾਂਦੇ ਜੇ ਭੂਆ ਦੀਆਂ ਨੋਹਾਂ ਠੰਡਾ ਦੇ ਪਿਆਉਂਦੀਆਂ ਵਾਂ। ਆਪਾਂ ਤਾਂ ਨਾਲੇ ਜਾਣ ਦਾ ਨਾਂ ਹੀ ਨਹੀਂ ਲੈਣੀ ਮੈਂ ਉੱਥੇ।
ਉਹ ਚੱਲ ਵਿਚਾਰੀ ਤੁਰ ਤੁਰ ਕੇ ਆਈ ਯਾਰ, ਗਰਮੀ ਕਿੰਨੀ ਆ।
ਆਹ ਤਾਂ ਤੁਰ ਤੁਰ ਕੇ ਆਈ ਤੇ ਮੈਂ ਕਿਹੜਾ ਘੜੀ ਨੂੰ ਤੱਤਾ ਪਾਣੀ ਦੇਣ ਡਈ, ਮੈਂ ਵੀ ਠੰਡਾ ਹੀ ਪਾਣੀ ਦੇਣ ਲੱਗੀ।
ਚੱਲ ਫਿਰ ਨਿੰਬੂ ਪਾਣੀ ਬਣਾ ਲਾ।
ਅਗਲੀ ਰੱਖੜੀ ਲੈ ਕੇ ਆਈ ਆ, ਖਰਚਾ ਹੋਰ ਸਿਰ ਤੇ।
ਤੇ ਤੈਨੂੰ ਪਤਾ ਵਾ ਭੂਆ ਰਹਿੰਦੀ ਆ, ਹਰ ਵਾਰੀ ਰੱਖੜੀ ਲੈ ਕੇ ਆਉਂਦੀ ਆ, ਕਿਹੜੀ ਨਵੀਂ ਆਈ ਆ।
ਤੇ ਭੂਆ ਦੀ ਮਠਿਆਈ ਵੀ ਵੇਖ ਲਓ ਫਿਰ। ਆਹ ਇਹ ਤੋਂ ਤੇ ਵੱਧਦੀ ਨਹੀਂ ਆਈ।
ਉਹ ਚੱਲ ਉਹ ਕੋਈ ਗੱਲ ਨਹੀਂ, ਵਿਚਾਰੀ ਹੁਣ ਬੁੱਢੇ ਬਾਰੇ ਕਿੱਡੀ ਕੋ ਕਮਾਈ ਕਰਨ ਡਈ ਆ।
ਤੇ ਲਿਆਉਂਦੀ ਕਿਹਦੇ ਵਾਸਤੇ ਆ? ਜਦੋਂ ਇੱਥੋਂ ਗੱਫਲ ਖੜਨਾ ਉਦੋਂ ਤੇ ਜਾ ਕੇ ਨੌਵਾਂ ਨੂੰ ਦੇਣਾ ਜਾ ਕੇ, ਹੈ ਉਹ ਨਹੀਂ ਪਤਾ।
ਚੱਲ ਪਾਣੀ ਪਿਆ ਲਈ ਯਾਰ, ਕਿਉਂ ਇਦਾਂ ਸੋਚਦੀ ਰਹਿਨੀ ਆ?
ਪਿਆਲਣ ਲੱਗੀ ਆ। ਆ ਬੰਦਾ ਪੁੱਛੇ ਵੀ ਕੜੀ ਭਰਾ ਹੈਗਾ ਜਿਹਦੇ ਲਈ ਰੱਖੜੀ ਲਿਆਂਦੀ ਆ।
ਉਹ ਭਰਾਵਾਂ ਦੇ ਭਰਾ ਦੇ ਨਿਆਣੇ ਤੇ ਹੈਗੇ ਆ ਨਾ।
ਪਖੰਡ ਹੀ ਬਣਾਇਆ ਹੈ ਇਹਨੇ। ਤੇ ਜੇ ਕਦੇ ਨਾ ਜਾਂਦੀ ਵੇ ਕਿੱਡਾ ਬੈਗ ਲਿਆਈ ਨਾਲ।
ਉਹ ਚੱਲ ਨਾ ਯਾਰ ਰੌਲੀ ਪਾਈ, ਐਵੇਂ ਚੰਗਾ ਲੱਗਦਾ ਬੰਦਾ? ਫਿਰ ਕੀ 2 ਦਿਨ ਰਹਿ ਲੂਗੀ ਤੇ ਉਹਨੇ ਕੀ ਖਾ ਲੈਣਾ ਵਾ ਦੱਸ?
ਖਾ ਤੇ ਕੁਛ ਵੀ ਨਹੀਂ ਲੈਣਾ ਉਹਨੇ।
ਪਤਾ ਡੈਡੀ, ਤੈਨੂੰ ਪਤਾ ਡੈਡੀ ਕਿੰਨਾ ਉਹਨੂੰ ਦਿੰਦਾ ਹੁੰਦਾ ਸੀਗਾ, ਹਰ ਇੱਕ ਚੀਜ਼ ਲੈ ਕੇ ਦੇਣੀ ਹੈ, ਉਹ ਤਾਂ ਹੀ ਤੁਰੀ ਆਉਂਦੀ ਹੈ।
ਆ ਰਸੋਈ 'ਚ ਵੜਿਆ ਜਾਂਦਾ ਇੱਥੇ। ਉਸ ਉਦੋਂ ਦੀ ਗਿੱਜੀ, ਡੈਡੀ ਦੀ ਗਿੱਜੀ ਹੁੰਦੀ ਫਿਰ ਇੱਥੇ।
ਚੱਲ ਜਾ ਪਾਣੀ ਪਿਆ ਲੈ।
ਪਾਣੀ ਪਿਆਲ ਦੇਣ ਹੀ ਲੱਗੀ ਪਾਣੀ। ਮੇਰੀ ਗੱਲ ਸੁਣ, ਜਾਓ ਬਾਹਰ, ਰੱਖੜੀ ਇਹਨੇ ਬੰਨਣੀ ਤੁਹਾਨੂੰ, ਕੋਈ ਨਹੀਂ ਮੈਂ ਲੈ ਕੇ ਤੇ ਮੈਂ ਰੱਖ ਲੈਂਦੀ ਆ। ਤੇ ਉਹ ਆਪਣਾ ਕੰਮ ਧੰਦਾ ਕਰੋ ਜਾ ਕੇ, ਆ ਰੋਟੀ ਪਕਾਈ ਮੈਂ ਖਾ ਲਓ ਦੋ ਤੇ ਬੰਬੀ ਤੇ ਨਿਕਲੋ। ਬੈਠੇ ਨਹੀਂ ਰਹਿਣਾ ਭੂਆ ਦੇ ਸਰਾਣੇ, ਇਹ ਤੇ ਵਿਹਲੀ ਆ।
ਰੱਖੜੀ ਕਿਹੜੀ ਉਹਨੇ ਬੰਨਣੀ ਨਹੀਂ ਦੱਸ। ਜੇ ਹੁਣ ਮੈਂ ਚੱਲ ਜੂੰਗਾ ਤੇ ਬੈਗ 'ਚ ਕੱਪੜੇ ਅਗਲੀ ਲੈ ਕੇ ਆਈ, ਤੈਨੂੰ ਪਤਾ ਵੀ ਆ ਸੁੱਖ ਵੀ 2-4 ਦਿਨ ਰਹਿੰਦੀ ਹੈ। ਹੈਂ, ਉਹਨੇ ਤੇ ਰੱਖੜੀ ਬੰਨ੍ਹ ਕੇ ਜਾਣਾ ਹੀ ਆ, ਨਾਲੇ ਸਗਨਾਂ ਦਾ ਦਿਨ ਆ, ਐਵੇਂ ਮੂੰਹ ਵੱਟਦੇ ਫਿਰਨਾ। ਜਾਵਾਂ ਮੈਂ ਹੁਣ ਮੋਟਰ ਤੇ ਨਾ, ਸ਼ਾਮ ਨੂੰ ਕੋਈ ਗੱਲ ਨਹੀਂ, ਉਦੋਂ ਨੂੰ ਠੰਡੀ ਹੋ ਜਾਣਾ ਇਹਨੇ।
ਫਤਿਹ, ਮੰਮੀ ਨੂੰ ਲੈ ਕੇ ਕਿਤੇ ਸਾਡੇ ਪਿੰਡ ਵੀ ਆਵੀਂ।
ਭੂਆ ਮੈਂ ਨੀ ਕੇਜ ਪਾਈ ਇਹਨੂੰ ਵਾਂਡਿਆਂ ਮੁੰਡਿਆਂ ਦੀ। ਆ ਲਓ ਪਾਣੀ। ਜੇ ਨਿਆਣਿਆਂ ਨੂੰ ਇੱਕ ਕਿਤੇ ਥਾਂ ਲੈ ਜਾਈਏ ਤੇ ਮੁੜ ਕੇ ਅਗਲਾ ਸਕੂਲ ਨੂੰ ਵੜ ਜਾਂਦਾ। ਮੈਂ ਤੈਨੂੰ ਕਦੀ ਇਹਦੇ ਨਾਨਕੇ ਵੀ ਨਹੀਂ ਲੈ ਕੇ ਗਈ, ਸਕੂਲ ਛੱਡ ਕੇ ਤੇ ਫਿਰ ਮੈਂ ਤੇ ਸਭ ਹੀ ਜਾਂਦੇ ਹੁੰਦੇ ਘੜੀ ਪਲ। ਰਹਿਣ ਰੂਣ ਦਾ ਕੰਮ ਤੇ ਮੈਂ ਵੀ ਨਹੀਂ ਕਦੀ ਕੀਤਾ।
ਚੱਲ ਕਿਤੇ ਛੁੱਟੀਆਂ 'ਚ ਇੱਕ ਦਿਨ ਕਿਤੇ ਸਾਹ ਦਿਹਾੜੀ ਆ ਗਏ, ਨਹੀਂ ਤੇ ਰਹਿਣਾ ਤੇ।
ਨਾ ਭੂਆ, ਨਿਆਣਾ ਵਿਗੜ ਜਾਂਦਾ ਮੁੜ ਕੇ, ਬਾਹਰ ਦੀ ਬੋਲੀ ਸਿੱਖ ਕੇ ਮੁੜ ਕੇ ਅੱਗੇ ਬੋਲਦਾ ਵਾ।
ਆਹ ਧੀਏ, ਕਾਹਦਾ ਵਿਗੜ ਜਾਣਾ ਵਾ? ਏਦਾਂ ਬੱਚਾ ਛੁੱਟੀਆਂ ਪਈਆਂ ਉਹਦਾ ਜੀ ਕਰਦਾ ਮੈਂ ਕਿਤੇ ਨਾ ਕਿਤੇ ਜਾਵਾਂ।
ਆ ਜਿਹੜਾ ਹੁੰਦੇ ਵਾਟਰ ਵੂਟਰ ਪਾਰਕ, ਇੱਥੇ ਘੁਮਾ ਲਿਆਈਦਾ ਭੂਆ, ਮੈਂ ਦੱਸਣ ਤੇ ਨਹੀਂ ਤੁਹਾਨੂੰ। ਹਾਂ, ਪੀਓ ਤੁਸੀਂ ਪਾਣੀ, ਮੈਂ ਚਾਹ ਬਣਾ ਕੇ ਲਿਆਵਾਂ ਫਿਰ। ਹੋਰ ਤੁਸੀਂ ਦੱਸੋ, ਤੁਹਾਡੇ ਉੱਥੇ ਸਭ ਠੀਕ ਠਾਕ ਹੈ?
ਉੱਥੇ ਝੂਟੇ ਵੀ ਲੈਂਦੇ ਵਾਟਰ ਤੇ ਪਾਰਕ।
ਅੱਛਾ।
ਹਾਂ।
ਹਾਂ, ਸਭ ਠੀਕ ਠਾਕ ਵਾ।
ਠੀਕ ਆ।
ਹਾਂ।
ਰਹਿਣਾ ਲੱਗਦਾ ਭੂਆ ਵਾਹਵਾ ਦਿਨ, ਬੈਗ ਤੇ ਵਾਹਵਾ ਭਰਿਆ ਵਾ।
ਆਹੋ, ਗਰਮੀ ਚ ਮਸਾਂ ਕੁ ਨਿਕਲੀ ਆ। ਉੱਥੋਂ ਘਰੋਂ ਕਿਹੜਾ ਨਿਕਲਣ ਦਿੰਦੀਆਂ ਮੈਨੂੰ, ਉਹਨਾਂ ਨੂੰ ਤਾਂ ਕੰਮ ਦਾ ਲਾਹ ਹੁੰਦਾ ਵਾ। ਤੇ ਮੈਂ 4 ਦਿਨ ਰਹਿ ਕੇ ਤੇ ਆਵਾਂ ਆਪਣੇ ਭਤੀਏ ਕੋਲੋਂ।
ਆਹੋ। ਆਹੋ, ਨਹੀਂ ਮੈਂ ਵੀ ਆਖਣ ਡਈ ਸੀ ਇਹਨਾਂ ਨੂੰ ਵੀ ਚੱਲ ਰੱਖੜੀ ਆਈ ਤੇ ਮੈਂ ਵੀ ਪਿੰਡ ਨੂੰ ਜਾਨੀ ਆ, ਆਪਾਂ ਵੀ ਜਾਣਾ ਸੀ ਉਦਾਂ ਤੇ।
ਅੱਛਾ, ਚਲ ਕੋਈ ਗੱਲ ਨਹੀਂ, ਮੈਂ ਘਰੇ ਹੀ ਆ, ਤੁਸੀਂ ਹੋ ਆਇਓ।
ਚਲ ਕੋਈ ਨਹੀਂ ਭੂਆ, ਹੁਣ ਤੂੰ ਆਈ ਫਿਰ ਜਦੋਂ ਜਾਏਂਗੀ ਉਦੋਂ ਚੱਲ ਜਾਂਗੇ। ਹੁਣ ਤੁਹਾਨੂੰ ਕੱਲਿਆਂ ਨੂੰ ਥੋੜੀ ਘਰ ਛੱਡ ਕੇ ਜਾਣਾ ਵਾ। ਤੁਹਾਨੂੰ ਕੀ ਪਤਾ ਹੁਣ ਮੇਰੀ ਚੀਜ਼ ਦਾ ਵੀ ਮੈਂ ਕਿੱਥੇ ਰੱਖੀ ਕਿੱਥੇ ਨਹੀਂ, ਤੁਹਾਨੂੰ ਥੋੜੀ ਸਾਡੇ ਘਰ ਦਾ ਭੇਤ ਵਾ।
ਹਾਏ, ਮੈਂ ਤੁਹਾਡੀਆਂ ਕਿਹੜੀਆਂ ਚੀਜ਼ਾਂ ਫੋਲਣੀਆਂ ਵਾ?
ਉਹ ਨਹੀਂ ਨਹੀਂ, ਦੱਸ।
ਉਹ ਰੋਟੀ ਦਾ ਹੀ ਦੱਸ ਛੱਡ ਜਿਓ ਬਸ, ਬਾਕੀ ਤੁਸੀਂ ਹੋ ਆਇਓ।
ਲੈ ਭੂਆ, ਤੂੰ ਤੇ ਗੱਲ ਮੇਰੀ ਪੁੱਠੇ ਪਾਸੇ ਲੈ ਜਾਂਦੀ ਆ ਫਿਰ। ਫਿਰ ਮੁੜ ਕੇ ਤੂੰ ਕਹਿ ਦਿੰਦੀ ਆ ਵੀ ਸਾਬੀ ਦੀ ਘਰ ਦੀ ਕਹਿੰਦੀ ਆ, ਫਿਰ ਤੂੰ ਗੱਲ ਮੇਰੀ ਸਿੱਧੇ ਪਾਸੇ ਨੂੰ ਨਹੀਂ ਖੜਦੀ। ਮੈਂ ਤੇ ਉਦਾਂ ਕਿਹਾ ਵੀ ਕਿੱਥੇ ਐਵੇਂ ਆਪ ਪਕਾਉਂਦੀ ਰਹੂੰਗੀ।
ਮੈਂ ਤਾਂ ਸੋਚਿਆ ਵੀ ਤੂੰ ਕੱਲਿਆਂ ਕਰਕੇ ਵੀ ਚੱਲ ਨਹੀਂ ਜਾਂਦੀ ਹੈਗੀ, ਵੀ ਘਰ ਸੁੰਨਾ ਨਹੀਂ ਛੱਡਣਾ ਹੈਗਾ। ਮੈਂ ਤਾਂ ਤਾਂ ਕਿਹਾ ਵਾ ਤੈਨੂੰ। ਤੇ ਜੇ ਬਹੁਤੀ ਗੱਲ ਵਾ ਤੇ ਮੇਰਾ ਆਂਢ ਗੁਆਂਢ ਹੈਗੇ ਆ ਚਾਚੇ ਤਾਏ, ਮੈਂ ਘੜੀ ਉੱਧਰ ਚਲ ਜਾਊਂਗੀ।
ਨਹੀਂ ਭੂਆ। ਆਹੋ ਚੱਲ ਕੋਈ ਨੀ। ਜਾ ਮੇਰਾ ਪੁੱਤ ਸੌਂ ਜਾ, ਨਾਲੇ ਕਿਤਾਬ ਲਿਆ, ਨਾਲੇ ਤੈਨੂੰ ਮੈਂ ਪੜਾਵਾਂ। ਜਾਂ ਨਹੀਂ ਤੇ ਜੇ ਸੌਂ ਜਾ ਅਰਮਾਨ ਨਾਲ।
ਚੱਲ ਸੌਣ ਦੇ, ਮੁੰਡੇ ਨੂੰ ਛੁੱਟੀ ਆ ਅੱਜ।
ਹਾਂ, ਜਾ ਸੌਂ ਜਾ।
ਸੌਣ ਦੇ।
ਹਾਂ, ਮੈਂ ਲਿਆਵਾਂ ਭੂਆ ਚਾਹ ਬਣਾ ਲਿਆਵਾਂ, ਹੋ ਜਾਓ ਤੁਸੀਂ ਵੀ ਉੱਤੇ।
ਕੋਈ ਗੱਲ ਨਹੀਂ।
ਹਾਂ, ਹੋ ਜਾਓ ਉੱਤੇ।
ਕੋਈ ਨਹੀਂ।
ਕਮਰਾ ਤਾਂ ਠੰਡਾ ਹੋ ਗਿਆ, ਕਰਦਾ ਏਸੀ ਬੰਦ?
ਆਹੋ, ਨਹੀਂ ਕਰਦੇ, ਕੋਈ ਗੱਲ ਨਹੀਂ ਕਰਦੇ।
ਹਾਂ, ਠੰਡਾ ਹੋਇਆ ਕਮਰਾ।
ਹਾਂ, ਕਰਦੇ ਬੰਦ ਤੇ ਅਸੀਂ।
ਹੋ ਗਿਆ ਭੂਆ ਤਾਂ।
ਕੋਈ ਗੱਲ ਨਹੀਂ, ਹੋ ਜਾਣਾ। ਇਹ ਕਿੱਦਾਂ ਵਾੜਵੀਆਂ ਗੱਲਾਂ ਕਰਨ ਪੈਂਦੀ ਆ, ਹੈਂ? ਮੈਨੂੰ ਕਹਿੰਦੀ ਭੂਆ ਏਸੀ ਬੰਦ ਕਰਦਾ, ਆਪ ਸਾਰੀ ਦਿਹਾੜੀ ਏਸੀ ਥੱਲੇ ਉਹ ਨਿਕਲਦੀ ਨੀ ਗੀ। ਦੱਸ ਮੇਰੇ ਨਾਲ ਜ਼ਿਆਦਾ ਬੱਤੀ ਫੂਕੀ ਚੱਲੀ ਏਸੀ ਦੀ। ਉਹ ਗੱਲ ਕਿੱਥੇ ਬਣਦੀ ਭਰਾ ਭਰਜਾਈ ਵਾਲੀ। ਉਹਨਾਂ ਨੂੰ ਤੇ ਕਿਤੇ ਚਾਅ ਚੜਦਾ ਹੁੰਦਾ ਸੀ, ਕਿਤੇ ਜਿਉਣ ਨਹੀਂ ਸੀ ਦਿੰਦੇ ਹੁੰਦੇ। ਆ ਭਤੀਆ ਤੇ ਮੇਰਾ ਚੰਗਾ, ਮੇਰੇ ਭਰਾ ਵਰਗਾ ਹੀ ਆ। ਆਹ ਜਿਹੜੀ ਨੂੰਹ ਲਿਆਂਦੀ ਨਾ ਭਤੀਓ ਨੂੰਹ, ਇਹ ਬੜੀ ਵੱਧ ਵਾ। ਜਦੋਂ ਦਾ ਮੇਰਾ ਮਾਂ ਪਿਓ ਮਰ ਗਿਆ ਸੀ, ਮੇਰੇ ਭਰਾ ਭਰਜਾਈ ਨੇ ਕਦੀ ਮੇਰਾ ਮਾਂ ਪਿਓ ਚੇਤੇ ਨਹੀਂ ਆਉਣ ਦਿੱਤਾ। ਭਰਜਾਈ ਮੇਰੀ ਮਾਵਾਂ ਵਾਂਗੂ ਰਹੀ। ਹੈਂ, ਕਿਤੇ ਗਰਮੀਆਂ ਵਾਲੇ ਗਰਮੀਆਂ ਨੂੰ ਕੱਪੜੇ, ਸਿਆਲ ਵਾਲੇ ਸਿਆਲ ਨੂੰ ਬਣਾ ਕੇ ਦੇਣੇ। ਕਦੀ ਮੈਨੂੰ ਚੇਤੇ ਨਹੀਂ ਆਏ ਆਪਣੇ ਮਾਪੇ। ਪਰ ਜਦੋਂ ਮੈਂ ਹੁਣ ਆਉਂਦੀ ਆ ਨਾ, ਹੁਣ ਮੈਨੂੰ ਜ਼ਰੂਰ ਆਉਂਦਾ ਆਪਣਾ ਭਰਾ ਭਰਜਾਈ ਚੇਤੇ। ਕਿਤੇ ਹੁੰਦੇ ਤੇ ਕਿਤੇ ਕਹਿਣਾ ਦਾ ਚਾਹ ਕਈ ਕੋ ਫੋਕਾ ਪਾਣੀ ਪਿਆਲਤਾ, ਆਂਦੀ ਪੀ ਲਾ ਪਾਣੀ। ਉਹ ਤੇ ਕਿਤੇ ਠੰਡੇ ਕੀ, ਬਰਫੀ ਕੀ, ਮਠਿਆਈਆਂ ਕੀ, ਇੰਨਾ ਚਾਅ ਚੜ੍ਹਨਾ ਕਿ ਤਰਲੇ ਲੈਣੇ ਕਿ ਰਹਿ ਇੱਥੇ, ਜਾਵੀਂ ਨਾ ਰਵੀਂ। ਆ ਭਤੀਓ ਨੂੰ ਤੇ ਕਾਹਲੀ ਆ ਵੀ ਇਹ ਬੈਗ ਭਰ ਕੇ ਕੱਪੜਿਆਂ ਦਾ ਲੈ ਆਈ ਆ। ਇਹਨੂੰ ਤੇ ਕਾਹਲੀ ਆ ਵੀ ਕਿਹੜਾ ਵੇਲਾ ਤੇ ਜਾਵੇ ਇੱਥੋਂ।
ਕਿੱਡੇ ਉੱਥੋਂ ਏਸੀਆਂ 'ਚ ਬਹਿ ਬਹਿ ਭੂਆ ਆਈ ਹੈ। ਭੁਲੇਖਾ ਮੈਨੂੰ ਇਹਦੇ ਨੌਵਾਂ ਪੁੱਤਾਂ ਦਾ ਵੀ ਕਿੰਨਾ ਕੁ ਇਹਨੂੰ ਏਸੀ 'ਚ ਬਿਠਾਉਂਦੇ ਆ। ਕੱਢ ਦਿੰਦੇ ਇੱਧਰ ਨੂੰ ਵੀ ਜਾ ਮਾਤਾ, ਉੱਥੇ ਜਾ ਕੇ ਸਿਰ ਖਾ। ਵਿਹਲੀ ਆ ਜਾਂਦੀ ਆ। ਲੈ ਵੀ ਉਹਨੂੰ ਮੈਂ ਗੱਲਾਂ ਗੱਲਾਂ 'ਚ ਇੰਨਾ ਸੁਣਾਉਂਦੀ ਆ ਨਾ ਭੂਆ ਨੂੰ, ਤਾਂ ਵੀ ਨਹੀਂ ਲੱਗਦੀ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਇਹ। ਆ ਜਾਂਦੀ ਮੂੰਹ ਚੁੱਕ ਕੇ ਕਿਤੇ। ਗੁੱਫਲ ਭਾਲਦੀ ਹੋਣੀ ਨਾ। ਅੱਧਾ ਕਿਲੋ ਦਾ ਡੱਬਾ ਲਿਆਈ ਓ। ਇੱਥੇ ਹੀ ਇਹਨੂੰ 1000 2000 ਰੁਪਈਆ ਚਾਹੀਦਾ ਵਾ। ਚਾਚੇ ਤਾਇਆਂ ਦੇ ਘਰਾਂ 'ਚ ਜਾਣਾ ਵਾ ਨਾ, ਗਰਾਊਗੀ ਉੱਥੋਂ ਵੀ। ਆਪ ਨਾਲ ਮੇਰੀਆਂ ਚੁਗਲੀਆਂ ਕਰੂਗੀ। ਉਹਨਾਂ ਨੇ ਵੀ ਇਹਨੂੰ ਦੱਸਣੀਆਂ ਹੁੱਬ ਹੁੱਬ ਕੇ। ਨਾਵਾਂ ਚਾਹ ਮੈਂ ਵੀ ਫੋਕੀ ਮੱਥੇ ਮਾਰਨੀ, ਮੈਂ ਵੀ ਨਹੀਂ ਕੱਖ ਮੰਗਾਉਣਾ। ਜਿਹਨੇ ਚਾਹ ਨਾ ਲਿਆਉਣਾ, ਉਹਨੂੰ ਤੇ ਮੈਂ ਘਰੋਂ ਹੀ ਕੱਢ ਛੱਡਿਆ ਵਾ। ਮੈਨੂੰ ਚਾਚੀ ਦੀ ਖੰਡ ਨਹੀਂ ਪਤਾ ਕੱਚ ਵਾ।
ਨੀ ਚੱਪਾ ਕੁ ਮੁੰਡਾ ਈ ਉਹ ਤੇ ਦਬਕਾ ਮਾਰ ਕੇ ਤੇ ਉਹਨੂੰ ਵੀ ਸਵਾਲ ਗਈ ਆ। ਹੈਂ? ਉਹ ਵਿਚਾਰਾ ਡਰਦਾ ਨਾ ਸੁੱਤਾ ਨਹੀਂ ਮੇਰੇ ਹਿਸਾਬ ਨਾਲ। ਬਾਹਾਂ ਰੱਖੀਆਂ ਸੀ ਉਹਨੇ ਅੱਖਾਂ ਤੇ। ਹੈਂ? ਜਾਗਣ ਡਿਆ ਓਦਾਂ, ਸਹਿਮਿਆ ਵਾ। ਇੰਨਾ ਕੀ ਨਿਆਣੇ ਦਾ ਲਹੂ ਪੀਣਾ ਵਾ। ਮੇਰਾ ਭਰਾ ਕਿਤੇ ਜਿੰਦਾ ਹੁੰਦਾ ਤੇ ਆਪਣਾ ਪੋਤਾ ਵੇਖਣਾ ਸੀ ਏਡਾ, ਤੇ ਉਹਦੀ ਤੇ ਕਿਤੇ ਅੱਡੀ ਨਹੀਂ ਥੱਲੇ ਲੱਗਣੀ। ਹੈਂ? ਉਹਨੂੰ ਤੇ ਹੁਸਨ ਨਾਲ ਤੁਰਿਆ ਫਿਰਨਾ ਸੀ। ਕਿਤੇ 4 ਸਾਲ ਹੋਰ ਕੱਢ ਜਾਂਦਾ।
ਜਾਂਦੇ ਨੇ ਮਾਪੇ ਜੱਗ ਤੋਂ, ਜਾਂਦੀਆਂ ਛਾਵਾਂ ਨੇ। ਜਾਂਦੇ ਨੇ ਮਾਪੇ ਜੱਗ ਤੋਂ, ਜਾਂਦੀਆਂ ਛਾਵਾਂ ਨੇ। ਘਰ ਵਿੱਚ ਫਿਰ ਲੱਗਦੀਆਂ ਯਾਰੋ ਸੁੰਨੀਆਂ ਥਾਵਾਂ ਨੇ। ਘਰ ਵਿੱਚ ਫਿਰ ਲੱਗਦੀਆਂ ਯਾਰੋ ਸੁੰਨੀਆਂ ਥਾਵਾਂ ਨੇ। ਮਾਪਿਆਂ ਦੇ ਬਾਝੋਂ ਕੋਈ ਲਾਡ ਲਡਾਵੇ ਨਾ, ਇਹੋ ਜਿਹਾ ਵਕਤ ਕਿਸੇ ਤੇ ਕਹਿੰਦੇ ਰੱਬ ਪਾਵੇ ਨਾ, ਇਹੋ ਜਿਹਾ ਵਕਤ ਕਿਸੇ ਤੇ।
ਇੱਕ ਤੇ ਆ ਡੱਬੇ ਵਾਲਾ ਵੇਖ ਵੇਖ ਗੁੱਸਾ ਚੜ੍ਹਦਾ ਜਿਹੜਾ ਲਿਆਈ ਆ। ਆਏ ਬੰਦਾ ਘੜੀ ਪਲ ਚਾਹ ਪੀ ਕੇ ਤੇ ਗਾਂਹ ਜਾਂਦਾ, ਡੇਰੇ ਲਾ ਕੇ ਬਹਿ ਜਾਂਦੀ ਆ। ਸਹੁਰੇ ਮੇਰੇ ਨੇ ਵੀ ਇਹਨਾਂ ਦਾ ਹੀ ਘਰ ਭਰ ਛੱਡਿਆ। ਸੱਸ ਚੋਰੀ ਸਾਦੀ ਇਹਨਾਂ ਨੂੰ ਖਵਾਉਂਦੀ ਰਹੀ। ਉਹੀ ਕੁਛ ਭਾਲਦੀ ਹੈ ਨਾ ਵੀ ਜਿੱਦਾਂ ਅੱਗੇ ਮੇਰਾ ਘਰ ਭਰਿਆ ਸੀ, ਹੁਣ ਫੇਰ ਭਰ ਜੇ। ਤੇ ਰੋਣੇ ਰੋਂਦੀ ਹੁੰਦੀ ਸੀ ਆਣ ਆਣ ਕੇ ਇੱਥੇ, ਖਾ ਗਈ ਸਾਨੂੰ, ਤਾਂ ਵੀ ਨਹੀਂ ਹਟਦੀ ਕਿਤੇ ਹੁਣ।
ਆ ਲੈ ਭੂਆ ਚਾਹ।
ਚਾਹ ਤੇ ਭੂਆ, ਮੈਂ ਤੇ ਸਵੇਰ ਦੀ ਤੁਰੀ ਆ ਤੇ ਮੈਨੂੰ ਤੇ ਖੋਹ ਪੈਣ ਡਈ ਆ, ਭੁੱਖ ਲੱਗੀ ਆ ਬੜੀ।
ਹਾਏ ਭੂਆ, ਤੇਰੀਆਂ ਨੋਵਾਂ ਨੇ ਇਦਾਂ ਹੀ ਘੱਲਤਾ ਤੈਨੂੰ? ਕਿੱਦਾਂ ਦੀਆਂ ਵਾ ਉਹ?
ਮੈਂ ਤਾਂ ਆਖਿਆ ਸੀ ਸਵੇਰੇ ਵੀ ਮੈਨੂੰ ਦੋ ਰੋਟੀਆਂ ਪਕਾ ਦਿਓ, ਬੱਸਾਂ ਦਾ ਕੰਮ ਵਾ ਤੇ ਟਾਈਮ ਲੱਗ ਜਾਣਾ ਮੈਨੂੰ, ਤੇ ਮੋੜ ਤੋਂ ਮੈਂ ਤੁਰ ਕੇ ਆਉਣਾ। ਤੇ ਧਿਆਨ ਨਹੀਂ ਦਿੱਤਾ ਉਹਨਾਂ ਨੇ ਤੇ।
ਚੱਲ। ਚੱਲ ਭੂਆ, ਚਾਹ ਪੀ ਹੁਣ, ਮੈਂ ਵੀ ਕੰਮ ਧੰਦਾ ਕਰਕੇ ਥੱਕੀ, ਮੈਂ ਵੀ ਘੁੱਟ ਚਾਹ ਪੀ ਲਾਂ, ਫਿਰ ਮੈਂ ਲਾ ਦਿੰਦੀ ਆ ਰੋਟੀ, ਕੋਈ ਗੱਲ ਨਹੀਂ। ਫੜੋ।
ਕੋਈ ਗੱਲ ਨਹੀਂ, ਫਿਰ ਮੈਂ ਚਾਹ ਪੀ ਲੈਣੀ ਆ।
ਹਾਂ, ਪੀਓ ਚਾਹ ਤੁਸੀਂ।
ਪੀ ਲਾ, ਤੂੰ ਵੀ ਪੀ ਲਾ।
ਚਾਹ ਨਾਲ ਆਸਰਾ ਹੋ ਜੂ, ਮੈਂ ਤੇ ਆਪ ਕਿਤੇ ਕੰਮ ਕੱਲੀ ਨੂੰ ਪੈਂਦਾ ਵੀ ਬੜਾ ਭੂਆ।
ਚੱਲ ਕੋਈ ਗੱਲ ਨਹੀਂ, ਫਿਰ ਰੋਟੀ ਪਕਾਵੇਂਗੀ ਤੇ ਮੈਂ ਖਾਊਂਗੀ, ਫਿਰ ਮੈਂ ਤੇਰੇ ਨਾਲ ਕੰਮ ਕਰਾ ਦਿਆ ਕਰੂੰਗੀ ਥੋੜਾ ਬਹੁਤਾ।
ਨਹੀਂ, ਕੰਮ ਚੱਲ ਮੈਂ ਆਪ ਕਰ ਲੈਂਦੀ, ਉਹ ਤੇ ਕੋਈ ਗੱਲ ਨਹੀਂ, ਉਦਾਂ ਮੈਂ ਤੁਹਾਨੂੰ ਦੱਸਣ ਡਈ ਵੀ ਕੰਮ ਪੈਂਦਾ ਵੀ ਬੜਾ ਵਾ।
ਆਹੋ, ਚੱਲ ਫਿਰ ਹੁਣ ਘਰਾਂ ਦੇ ਕੰਮ ਇਦਾਂ ਹੀ ਆ ਕਿ ਕਰਨੇ ਪੈਂਦੇ ਆ।
ਹਾਂ। ਪੀਓ ਚਾਹ ਤੁਸੀਂ।
ਅਜੇ ਤੇ ਤੈਨੂੰ ਘਰ ਦਾ ਹੀ ਪੈਂਦਾ ਵਾ, ਕਿਤੇ ਡੰਗਰ ਵੱਛੇ ਦਾ ਨਹੀਂ ਪੈਂਦਾ।
ਭੂਆ, ਡੰਗਰ ਵੱਛਾ ਕਿਹੜਾ ਰੱਖਦਾ ਈ ਅੱਜ ਕੱਲ?
ਚੱਲ ਘਰ ਦਾ ਦੁੱਧ ਤੇ ਘਰ ਦਾ ਹੀ ਆ ਨਾ, ਮੁੱਲ ਦੇ ਵਿੱਚ ਕੀ ਬਣਦਾ ਵਾ? ਨਿਆਣਾ ਵੇਖਾਂ, ਇਹਨੂੰ ਕਿਤੇ ਘਰ ਦਾ ਦੁੱਧ ਮਿਲੇ ਤੇ ਕਿਤੇ ਇਹਨੂੰ ਹੋਸ਼ ਆਵੇ।
ਐਕਟਿਵ ਬਥੇਰਾ ਵਾ ਭੂਆ, ਉਦਾਂ ਤੂੰ ਜਾਣ ਕੇ ਹਰ ਵਾਰ ਕਹਿੰਦੀ ਰਹਿੰਦੀ ਆ। ਮੇਰੇ ਸਿਰ ਹੀ ਬਰਿਆਈ ਦੱਸ, ਮੈਂ ਮਾਂ ਵਾਂ ਤੇ ਮੈਂ ਵਾਧੂ ਸਾਂਭਦੀ ਆ ਕਿਤੇ।
ਹੈ।
2-2.5 ਕਿਲੋ ਦੁੱਧ ਲਈਦਾ, ਇਹੀ ਪੀਂਦਾ ਵਾ।
ਹੈ, ਕਿਹੜੀਆਂ ਨਾਲਾਂ 'ਚ ਵੜ ਜਾਂਦਾ ਇਹਦੇ 'ਚ ਦੁੱਧ? ਕਿਤੇ ਇਹਦੇ ਤੇ ਕਿਤੇ ਮਾਸਾ ਨਹੀਂ, ਕਿਤੇ ਹੈਗਾ ਈ ਮਾਸ ਕਿਤੇ ਲੱਤਾਂ ਦੇ ਮੁੰਡੇ ਦੇ ਕਿਤੇ, ਐ ਸੁੱਕਾ ਵਾ। ਤੇ ਦਬਕਾ ਦੁਬਕਾ ਮਾਰ ਕੇ ਤੇ ਨਹੀਂ ਰੱਖਦੇ ਇਹਨੂੰ ਜ਼ਿਆਦਾ?
ਹਾਏ ਹਾਏ ਭੂਆ, ਤੂੰ ਵੀ ਹੱਦ ਕਰਦੀ ਆ। ਦੱਸ ਕਿਹੜਾ ਮਾਂ ਪਿਓ ਜਿਹੜਾ ਆਪਣੇ ਨਿਆਣੇ ਨੂੰ ਵਰਜਦਾ ਨਹੀਂ? ਪਿਓ ਦਾ ਤਾਂ ਸਾਰਾ ਦਿਨ ਬਾਹਰ ਰਹਿੰਦਾ, ਕੱਲ ਨੂੰ ਵਿਗੜ ਜੂ, ਤੁਹਾਡੇ ਵਰਗਿਆਂ ਨੇ ਮੈਨੂੰ ਗੱਲਾਂ ਕਰਨੀਆਂ ਵੀ ਮਾਂ ਨੇ ਵਿਗਾੜਤਾ।
ਹਾਏ ਹਾਏ, ਨੀ ਰਤੀ ਜਿੰਨੀ ਟਿੰਗ ਵਾ, ਇਹਨੇ ਕਿੱਥੇ ਵਿਗੜ ਜਾਣਾ ਵਾ?
ਤੇ ਹੁਣ ਤੋਂ ਕੰਟਰੋਲ ਕਰੂੰਗੀ ਤੇ ਗਾਂਹ ਜਾ ਕੇ ਸੌਖੀ ਰਹੂੰਗੀ।
ਤਾਂ ਹੀ ਮੁੰਡੇ ਨੂੰ ਹੋਸ਼ ਨਹੀਂ ਆਉਂਦੀ, ਤੂੰ ਜ਼ਿਆਦਾ ਹੀ ਮੁੰਡੇ ਤੇ ਦਬਾਅ ਰੱਖਦੀ ਆ।
ਚੱਲ ਪੀਓ ਚਾਹ ਭੂਆ, ਤੁਸੀਂ ਤੇ ਗੱਲਾਂ ਕਰੀ ਜਾਣੀਆਂ ਹੁੰਦੀਆਂ। ਦੱਸ ਮੈਂ ਮਾਂ ਵਾਂ, ਮੈਨੂੰ ਨਹੀਂ ਭਲਾ ਪਤਾ?
ਅਹੇ ਨਿਆਣਿਆਂ ਤੇ ਇੰਨਾ ਪ੍ਰੈਸ਼ਰ ਨਹੀਂ ਪਾਈਦਾ ਹੋਈਦਾ।
ਤੇ ਹਾਂ ਵੇਖ ਲੋ, ਲਾਗੇ ਅਰਮਾਨ ਨਾਲ ਸੁੱਤਾ ਜੇ ਹੁਣ।
ਸੁੱਤਾ ਕਿੱਥੇ, ਜਾਗਣ ਡਿਆ ਈ ਓ।
ਲੰਮੇ ਤੇ ਪਿਆ ਵਾ ਨਾ।
ਲੰਮੇ ਪਿਆ ਵਾ ਨਾ, ਪਰ ਸਹਿਮਿਆ ਤਾਂ ਹੈਗਾ ਵਾ ਨਾ।